ਹਾਂਜੀ, ਕਿਹੜੇ ਕਿਹੜੇ ਭਰਾਵਾਂ ਦੇ ਖੂਹੀ ਵਾਲੀਆਂ ਮੋਟਰਾਂ ਹਜੇ ਚੱਲੀ ਜਾਂਦੀਆਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਣੇ ਜਿਹੜੇ ਵੀਹ ਕੁ ਫੁੱਟ ਡੂੰਘੀ ਖੂਹੀ ਆ ਤੇ ਸਾਢੇ ਸੱਤ ਦੀ ਮੋਟਰ ਲੱਗੀ ਆ ਤੇ ਪੰਜ ਦੀ ਧਾਰ ਪੈਂਦੀ ਆ। ਆਪਣੇ ਤਾਂ ਹਜੇ ਬਹੁਤ ਵਧੀਆ ਮੋਟਰਾਂ ਚੱਲੀ ਜਾਂਦੀਆਂ ਖੂਹੀ ਵਾਲੀਆਂ, ਤੇ ਕਈਆਂ 'ਚ ਬਾਕੀ ਲਗਭਗ ਤਾਂ ਬੰਦ ਹੋ ਹੀ ਗਈਆਂ, ਮੱਛੀਆਂ ਚੱਲਣ ਲੱਗ ਗਈਆਂ ਵਾ। ਤੇ ਆਪਣੇ ਦੇਖ ਹੀ ਸਕਦੇ ਆ, ਪਾਣੀ ਬਹੁਤ ਵਧੀਆ ਕੱਢੀ ਜਾਂਦੀ ਆ। ਆਪਣੇ ਫਿਰੋਜ਼ਪੁਰ ਤੋਂ ਮੋਗਾ ਰੋਡ ਤੇ ਪਿੰਡ ਉਧਰ ਨੂੰ ਇੱਟਾਂ ਵਾਲੀ ਰਹਿ ਜਾਂਦਾ, ਫਿਰੋਜ਼ਸ਼ਾਹ ਦੇ ਟੂਲ ਪਲਾਜ਼ੇ ਤੇ ਕੋਲ ਉੱਥੇ ਪਿੰਡ ਰਹਿ ਜਾਂਦਾ ਆਪਣਾ। ਤੇ ਹੋਰ ਵੀ ਭਰਾ ਦੱਸਣ ਜਿਨ੍ਹਾਂ ਦੇ ਹਜੇ ਖੂਹੀ ਵਾਲੀਆਂ ਮੋਟਰਾਂ ਚੱਲੀ ਜਾਂਦੀਆਂ। ਅੱਸੀ ਨੱਬੇ ਪਰਸੈਂਟ ਤਾਂ ਮੋਟਰਾਂ ਇਹ ਖਤਮ ਹੀ ਹੋ ਗਈਆਂ, ਬਸ ਮੱਛੀਆਂ ਚੱਲਣ ਲੱਗ ਗਈਆਂ। ਤੇ ਬਾਕੀ ਆਪਣਾ ਝੋਨਾ ਵੀ ਤੁਸੀਂ ਦੇਖ ਹੀ ਸਕਦੇ ਆ, ਬਹੁਤ ਵਧੀਆ ਝੋਨਾ ਖੜਾ ਵਾ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਜਿਹੜੇ ਭਰਾਵਾਂ ਦੇ ਹਜੇ ਖੂਹੀ ਵਾਲੀਆਂ ਮੋਟਰਾਂ ਚੱਲੀ ਜਾਂਦੀਆਂ, ਤੇ ਪਾਣੀ ਦਾ ਲੈਵਲ ਵੀ ਦੱਸਿਓ ਕਿੰਨਾ ਤੁਹਾਡੇ। ਸਾਢੇ ਪੰਤਾਲੀ ਤੋਂ ਪੰਜਾਹ ਫੁੱਟ ਡੂੰਘਾ ਪਾਣੀ ਆ, ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਡੇ ਪਾਣੀ ਕਿੰਨਾ ਡੂੰਘਾ ਵਾ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਜਮਾਂ ਬੰਦ ਹੋ ਗਈਆਂ ਖੂਹੀ ਵਾਲੀਆਂ ਮੋਟਰਾਂ। ਧੰਨਵਾਦ ਜੀ।